ਜਦੋਂ ਦਸਮ ਪਾਤਸ਼ਾਹ ਤੋਂ ਬਾਅਦ ਜੋ ਖਾਲਸਾ ਫੌਜ ਦਾ ਨਾਂ ਦਿੱਤਾ ਗਿਆ, ਉਹ ਨਿਹੰਗ ਸਿੰਘਾਂ ਨੂੰ ਦਿੱਤਾ ਗਿਆ ਸੀ।
ਹਾਂਜੀ ਹਾਂ।
ਤੇ ਗੁਰਬਾਣੀ ਵਿੱਚ ਆਸਾ ਰਾਗ ਵਿੱਚ ਪੰਜਵੇਂ ਪਾਤਸ਼ਾਹ ਨੇ ਇੱਕ ਜਗ੍ਹਾ ਇਸ ਸ਼ਬਦ ਦੀ ਵਰਤੋਂ ਕੀਤੀ ਹੈ ਜੀ, ਨਿਰਭਉ ਹੋਇਓ ਭਇਆ ਨਿਹੰਗਾ, ਚੀਤ ਨਾ ਆਇਓ ਕਰਤਾ ਸੰਗਾ, ਲਸਕਰ ਜੋੜੇ ਕਿਆ ਸੰਬਾਹਾ, ਨਿਕਸਿਆ ਫੂਕ ਤਾਂ ਹੋਇਓ ਗਇਓ ਸੁਆਹਾ।
ਜੇ ਨਿਰਭੈ ਹੋ ਗਿਆ, ਨਿਰਭਉ ਹੋ ਗਿਆ, ਫਿਰ ਨਿਹੰਗ। ਜੇ ਭੈ ਰਹਿਤ ਹੋ ਗਿਆ ਫਿਰ ਨਿਹੰਗ, ਜੇ ਭੈ ਹੈਗੀ ਹੈ ਫਿਰ ਨਿਹੰਗ ਨਹੀਂ ਹੈ। ਹੰਕਾਰ ਹੈਗਾ ਜੇ ਭੈ ਹੈਗੀ ਹੈ, ਭੈ ਨਹੀਂ, ਚਿੰਤਾ ਨਹੀਂ, ਤਾਂ ਹੰਕਾਰ ਨਹੀਂ। ਨਿਹੰਗਾ ਦਾ ਮਤਲਬ ਹੰਕਾਰ ਤੋਂ ਰਹਿਤ। ਇਹ ਨਿਹੰਗਾ ਨਹੀਂ ਹੋ ਸਕਿਆ, ਇਹਨੂੰ ਹਰ ਪ੍ਰਭ ਸੰਗ ਆ ਜਿਹੜਾ ਉਹਦਾ ਚੇਤਾ ਹੀ ਨਹੀਂ ਆਇਆ।
ਲਸਕਰ ਜੋੜੇ ਕਿਆ ਸੰਬਾਹਾ, ਨਿਕਸਿਆ ਫੂਕ ਤਾਂ ਹੋਇਓ ਗਇਓ ਸੁਆਹਾ।
ਆਓ ਫਿਰ ਉਹ ਤਿੰਨ ਪੰਕਤੀਆਂ ਜਿਹੜੀਆਂ ਬਾਕੀ ਨੇ ਨਾ, ਉਹ ਨੈਗੇਟਿਵ ਨੇ, ਇੱਕੋ ਪੰਕਤੀ ਪਹਿਲੀ ਪੋਜ਼ਿਟਿਵ।
ਹਾਂਜੀ।
ਹਰ ਪ੍ਰਭ ਸੰਗ ਵਾਲਾ ਚਿੱਤ ਨਹੀਂ ਆਇਆ, ਫਿਰ ਉਹ ਗਾਹਾਂ ਦੋ ਪੰਕਤੀਆਂ ਉਸੇ ਤੇ ਲਾਗੂ ਨੇ।
ਅੱਛਾ, ਪਰ ਇਹ ਹੁਣ ਜੇ ਆਪਾਂ ਪੜ੍ਹਦੇ ਆ ਤਾਂ ਜੋ ਅੱਜ ਕੱਲ ਨਿਹੰਗਾਂ ਸੰਸਥਾਵਾਂ ਕਰ ਰਹੀਆਂ, ਉਹ ਤਾਂ ਇਹ ਇਸ ਤਰ੍ਹਾਂ ਲੱਗਦਾ ਵੀ ਉਹਨਾਂ ਪਰ ਤਿੰਨ ਪੰਕਤੀਆਂ ਲੱਗਦੀਆਂ ਜੀ।
ਲੱਗਣਗੀਆਂ ਹੀ ਉਹ। ਦੇਖੋ ਨਾ, ਜਦ ਕੋਈ ਪੁਰਾਣਾ ਹੋ ਜਾਂਦਾ ਕੋਈ ਚੀਜ਼, ਤਾਂ ਉਹ ਪੁਰਾਣੀ ਹੋਈ ਨੂੰ ਸੁੱਟਦਾ ਹੀ ਬਾਹਰ। ਝੂਠ ਜਿੱਥੇ ਹੁੰਦਾ ਪੁਰਾਣਾ ਹੋ ਜਾਂਦਾ, ਸੱਚ ਦਾ ਪੁਰਾਣਾ ਹੁੰਦਾ ਨਹੀਂ। ਪੁਰਾਣਾ ਹੋ ਗਿਆ ਨਾ ਇਹ। ਜੇ ਤਾਂ ਹੁੰਦੇ ਸੱਚ ਨਾਲ ਜੁੜੇ ਹੋਏ ਨੇ ਅੰਗ, ਫਿਰ ਤਾਂ ਪੁਰਾਣਾ ਨਹੀਂ ਸੀ ਹੋਣੇ। ਨਹੀਂ, ਸਭ ਕੁਝ ਪੁਰਾਣਾ ਹੋ ਗਿਆ ਇਹਨਾਂ ਦਾ। ਹੋਏ ਪੁਰਾਣਾ ਸੁੱਟੀਏ ਤੇ ਦਰਗਾਹ ਚੋਂ ਬਾਹਰ ਸੁੱਟ ਦਿੰਦੇ ਨੇ ਚੱਕ ਕੇ, ਪੁਰਾਣਾ ਨਹੀਂ ਰੱਖਿਆ ਜਾਂਦਾ। ਇਹਨਾਂ 'ਚ ਜ਼ਿਆਦਾ ਰੋਗ ਲੱਗ ਗਿਆ, ਸੱਚ ਚਲਾ ਗਿਆ, ਸੱਚ ਨਹੀਂ ਹੈ, ਹੋ ਗਏ ਮਾਇਆ ਬਸ ਸੁਰਤੀ ਹੋ ਗਈ, ਮਾਇਆ ਨੇ ਢਾਲੇ, ਬਸ ਖਤਮ ਹੋ ਗਈ ਗੱਲ। ਬਾਹਰਲੇ ਸਰੀਰ ਨਾਲ ਜੁੜ ਕੇ, ਬਾਹਰਲੇ ਬਾਣੇ ਨਾਲ ਜੁੜ ਗਏ, ਸੰਸਾਰ ਦੀ ਗੋਲਕ ਨਾਲ ਜੁੜ ਗਏ, ਪਰ ਰੋਟੀ ਪਾਣੀ ਜਿਹੜੀ ਗਿਆਨ ਦੀ ਗੱਲ ਸੀ, ਮਨ ਜਿੱਤਣ ਵਾਲੀ ਗੱਲ ਸੀ, ਚਾਰ ਪਦਾਰਥਾਂ ਦੇ ਦਾ ਟਾਰਗੇਟ ਸੀ। ਜੇ ਕੋਈ ਚਾਰ ਪਦਾਰਥ ਮੰਗੈ, ਉਹ ਟਾਰਗੇਟ ਹੈ ਨਹੀਂ ਕਿਸੇ ਦਾ। ਰਹਿ ਗਈ ਜਾਣਾ ਸੀ, ਰਹਿ ਗਿਆ ਕੁਝ ਨਹੀਂ ਰਹਿ ਗਿਆ, ਖੋਲ ਖੋਲ।
ਦੇਖਿਆ ਵੀ ਉਹ ਉਹਨਾਂ ਛਾਉਣੀਆਂ ਬਣਾਈਆਂ, ਲਸ਼ਕਰ ਜੋੜੇ ਕੀਆ ਸੰਬਾਹਾ, ਨਿਕਸਿਆ ਫੂਕ ਤਾਂ ਹੋਏ ਗਏ ਸੁਆਹਾ।
ਉਹ ਲਸ਼ਕਰ ਸਾਡੇ ਦਾ ਤਾਂ ਦੋ ਵਾਰ ਜੋੜੇ ਨੇ। ਪਹਿਲਾਂ ਛੇਵੇਂ ਪਾਤਸ਼ਾਹ ਨੇ ਜੋੜੇ, ਜਦ ਉਹਨਾਂ ਨੇ ਪੰਜਵੇਂ ਪਾਤਸ਼ਾਹ ਤੇ ਸ਼ਹੀਦ ਕਰਤਾ, ਧੱਕਾ ਕੀਤਾ, ਤੇ ਛੇਵੇਂ ਪਾਤਸ਼ਾਹ ਨਾਲ ਸੁਲ੍ਹਾ ਹੋ ਗਈ ਵੀ ਤੁਸੀਂ ਕੁਛ ਨਾ ਕਹੋ, ਇਹ ਇਹਨਾਂ ਨੂੰ ਮੈਂ ਆਪੇ ਸਾਂਭੂ। ਫਿਰ ਛੇਵੇਂ ਪਾਤਸ਼ਾਹ ਨੇ ਕਿਹਾ ਬਿਲਕੁਲ ਗੁਰੂ ਘਰ ਵੱਲੋਂ ਹਮਲਾ ਨਹੀਂ ਹੋਊ, ਚਾਹੇ ਕਰੇ ਦੇਣ ਤੁਹਾਡੇ ਤੇ, ਆਪਾਂ ਨੇ ਨਹੀਂ ਕਰਨਾ। ਸੱਤਵੇਂ ਪਾਤਸ਼ਾਹ ਨੇ ਵੀ ਕਢਾਤੇ। ਦਸਮ ਪਾਤਸ਼ਾਹ ਨੇ ਫੇਰ ਹਥਿਆਰ ਚੱਕੇ ਨੇ ਨੌਵੇਂ ਪਾਤਸ਼ਾਹ ਦੇ ਬਾਅਦ, ਜਦੋਂ ਉਹਨਾਂ ਨੇ ਨੌਵੇਂ ਪਾਤਸ਼ਾਹ ਤੇ ਫੇਰ ਸ਼ਹੀਦੀ ਕਰਤੀ। ਤੇ ਅੱਜ ਤਾਂ ਕੋਈ ਨਹੀਂ ਸਾਨੂੰ ਕੁਝ ਕਹਿੰਦਾ, ਅੱਜ ਕੱਲ੍ਹ ਹੁਣ ਚੱਕੀ ਫਿਰਦੇ ਨੇ ਹਥਿਆਰ। ਅੱਜ ਤਾਂ ਇਹਦੀ ਲੋੜ ਨਹੀਂ ਹੈ। ਨਾਲ ਦਸਮ ਪਾਤਸ਼ਾਹ ਲੈ ਆਪ ਲੜੂ ਨਾ ਫੌਜ ਲੜਾਊ, ਨਾ ਮੈਂ ਹੁਣ ਲੜਨਾ ਨਾ ਹੁਣ ਫੌਜ ਲੜਾਉਣੀ ਹੈ। ਮੈਂ ਪੱਟ ਵੀਰ ਨੂੰ ਸੰਗ ਬਾਅਦ ਮੰਗਾਉ ਗੋਸ਼ੇ ਕਮਾਂਡ ਕੇ। ਫੇਰ ਕੀ ਆਈਡੀਆ ਰਹਿ ਗਿਆ ਜਦੋਂ ਕੋਈ ਨਹੀਂ ਫਿਰਦੇ ਨੇ ਉਹਦਾ ਆਈਡੀਆ ਹੀ ਕੋਈ ਨਹੀਂ ਹੈ। ਤਾਂ ਸੁਣੀਓ ਨਹੀਂ ਗੱਲ ਗੁਰਬਾਣੀ ਕਹੀ ਹੋਈ ਕੀ।
ਤੁਸੀਂ ਦਸਵੇਂ ਦੇ ਪਾਠ ਕਰਦੇ ਹੋ, ਅਖੰਡ ਪਾਠ ਕਰਦੇ ਹੋ, ਇਹ ਪੰਕਤੀ ਵੀ ਪੜ੍ਹਦੇ ਹੋ, ਪਤਾ ਹੀ ਨਹੀਂ ਕੀ ਪੜ੍ਹਦੇ। ਜੋ ਕਰਨੇ ਵਾਲਾ ਕੰਮ ਤਾਂ ਉਹ ਛੱਡਿਆ ਹੋਇਆ, ਜਿਹਦਾ ਅਰਥ ਕੋਈ ਨਹੀਂ ਉਹਦੇ ਮਗਰ ਪਏ ਹੋਏ ਨੇ।
ਹਾਂਜੀ,
ਤੱਤ ਵਾਲੀ ਗੱਲ ਵਿੱਚ। ਹਾਂ,
ਠੀਕ ਹੈ ਜੀ। ਤੱਤ ਗਿਆਨ ਤੋਂ ਦੂਰ ਹੈ ਤਾਂ ਜੋ ਦਸਮ ਪਾਤਸ਼ਾਹ ਨੇ ਦੱਸਿਆ ਸੀ ਉਹ ਤੋਂ ਤਾਂ ਵਿਚਾਰਧਾਰਾ ਤੋਂ ਬਹੁਤ ਦੂਰ ਹੋ ਗਏ ਹੈ।
ਦੂਰ ਹੋ ਗਏ ਬਹੁਤ, ਤਾਂ ਹੀ ਤਾਂ ਆਪਸ ਵਿੱਚ ਗੋਲੀਆਂ ਚੱਲਦੀਆਂ ਨੇ।
ਹਾਂਜੀ।
ਆਪਣੇ ਹੋਰ ਕਬਜ਼ੇ ਆਏ ਉਹ ਸੰਸਾਰੀ, ਇਹ ਕੀ ਹੈ ਸਭ ਕੁਝ, ਕਾਹਦੇ ਵਾਸਤੇ ਲੜਨਾ ਸੀਗਾ? ਜੇ ਦੂਰ ਹੋ ਗਏ ਤਾਂ ਰਿਜ਼ਲਟ ਵੀ ਸਾਹਮਣੇ ਹੀ ਹੈ ਸਾਡੇ।
ਹਾਂਜੀ, ਦਸਮ ਗ੍ਰੰਥ ਵਿੱਚ ਵੀ ਆਉਂਦਾ ਹੈ ਜੀ ਨਿਹੰਗਾ ਸ਼ਬਦ ਇੱਕ ਵਾਰ, ਦੁਰਗਾ ਅਤੇ ਦਾਨਵੀ ਸੂਲ ਹਾਂਜੀ,
ਹੋਈਆਂ ਕੰਘਾਂ। ਵਾਛੜ ਘੱਤੀ ਸੂਰਿਆਂ ਵਿੱਚ ਖੇਤ ਕੱਤਾਂ ਆ, ਤੂੰ ਕਿਰਪਾਨਾਂ ਤਿੱਖੀਆਂ ਵੱਢ ਲਾਹੇ ਨੰਗਾ। ਆ ਪਹਿਲਾਂ ਦਲਾਂ ਮਿਲੰਦੇ ਆ ਭੇੜ ਪਿਆ ਨਿਹੰਗਾ।
ਹਾਂਜੀ, ਪਹਿਲਾਂ ਦਲਾਂ ਮਿਲੰਦਿਆਂ ਭੇੜ ਪਿਆ ਨਿਹੰਗਾ। ਇੱਥੇ ਕੀ ਭਾਵ ਹੈ ਜੀ?
ਨਿਹੰਗ ਜਿਹੜਾ ਹੈ ਮੂਹਰੇ ਹੋ ਕੇ ਲੜਦਾ, ਪਿੱਛੇ ਨਹੀਂ ਹਟਦਾ। ਉਹ ਆਏ ਗਿਆਨ ਦੀ ਚਰਚਾ ਦੀ ਲੜਾਈ ਹੈ ਉੱਥੇ ਵੀ। ਉਹਨਾਂ ਦੇ ਅੰਗ ਪੈਰ ਜਿਹੜੇ ਔਗਣ ਨੇ ਵੱਢੀ ਜਾਂਦੇ ਨੇ, ਉਹ ਉਹਦੇ ਗੁਣਾਂ ਦੀ ਕੱਟਣ ਦੀ ਕੋਸ਼ਿਸ਼ ਕਰਦਾ ਹੋਵੇ। ਉਹ ਗੁਣ ਤਾਂ ਕੱਟ ਹੁੰਦੇ ਹੀ ਨਹੀਂ ਹੁੰਦੇ, ਔਗਣੇ ਕੱਟ ਹੁੰਦੇ ਨੇ। ਆਪਣੇ ਆਪਣੇ ਵਾਰ ਕਰਦੇ ਨੇ, ਆਪਣੇ ਆਪਣੇ ਤਰਕ ਮਾਰਦੇ ਨੇ, ਘੜਦੇ ਨੇ ਤੇ ਘੜੀਏ ਸੁਰਤ ਮਤ ਮਨ ਬੁੱਧ।